Audio Jungle. Audio Jungle. Audio Jungle. Audio Jungle. Audio Jungle.
ਲੱਗਦਾ ਕਿ ਸੁਖਾਵਾਂ ਤਰੀਕਾ ਹੈ, ਜਲਦੀ ਤੁਹਾਨੂੰ ਰਾਹਤ ਮਿਲੇਗੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਵਾਰ ਫੇਰ ਤੱਲਣ ਸਾਹਿਬ ਗੁਰਦੁਆਰਾ ਜਲੰਧਰ ਵਿਖੇ ਆਏ ਹਾਂ, ਜਿੱਥੇ ਆਪਾਂ ਇੱਕ ਕੈਂਪ ਦੇ ਵਿੱਚ ਸ਼ਿਰਕਤ ਸ਼ਿਰਕਤ ਕੀਤੀ ਹੈ। ਜਿਹੜਾ ਇਹ ਕੈਂਪ ਹੈ, ਜਿਹੜਾ ਕਿ ਨੈਚੁਰਲ ਥੈਰੇਪੀ ਦੇ ਨਾਲ ਰਿਲੇਟਡ ਲਗਾਇਆ ਜਾਂਦਾ ਹੈ, ਜਿਹੜਾ ਕਿ ਨੇੈਕਸਜਨ natural therapy private limited firm ਵੱਲੋਂ ਜਿਹੜਾ ਲਗਾ ਰਹੇ ਨੇ, ਉਹਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ ਨੈਚੁਰਲ ਤਰੀਕੇ ਦੇ ਨਾਲ ਜਿਹੜਾ ਕੀਤਾ ਜਾਂਦਾ ਹੈ ਔਰ ਇਹਦੇ 'ਚ ਸਾਰੀਆਂ ਬਿਮਾਰੀਆਂ ਨੂੰ ਕਵਰ ਕੀਤਾ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਸਾਡੇ ਜੁਆਇੰਟਸ ਦੀ ਪੇਨ ਹੈ ਜਾਂ ਅੱਖਾਂ ਦੀ ਕੋਈ ਪ੍ਰੋਬਲਮ ਹੈ, ਪੇਟ ਦੀ ਕੋਈ ਸਮੱਸਿਆ ਹੈਗੀ ਹੈ, ਉਹਨਾਂ ਦਾ ਇਲਾਜ ਬੜੇ ਹੀ ਸੁਖਾਵੇਂ ਤਰੀਕੇ ਨਾਲ ਇੱਥੇ ਕੀਤਾ ਜਾਂਦਾ ਹੈ। ਮੈਂ ਆਪਣੇ ਨਿਊਜ਼ ਚੈਨਲ ਦੇ ਰਾਹੀਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਇੱਥੇ ਆ ਕੇ ਇਹ ਜਿਹੜਾ ਅ, ਕੈਂਪ ਲੱਗਾ ਹੈ, ਇਹਦਾ ਲਾਹਾ ਲਿਆ ਜਾਵੇ ਔਰ ਇਸ ਤੋਂ ਸਾਰਿਆਂ ਨੂੰ ਅੱਗੇ ਹੋਰ ਦੱਸਿਆ ਜਾਵੇ, ਜਿਨ੍ਹਾਂ ਲੋਕਾਂ ਨੂੰ ਇਹ ਬਿਮਾਰੀਆਂ ਦੀ ਪ੍ਰੋਬਲਮ ਹੈਗੀ ਆ। ਅੱਜਕੱਲ੍ਹ ਜੋੜਾਂ ਦੇ ਦਰਦ ਨੇ, ਹਾਰਟ ਦੀ ਪ੍ਰੋਬਲਮ, ਸਰਵਾਈਕਲ ਪ੍ਰੋਬਲਮਸ ਜਾਂ ਹੋਰ ਜਿਹੜੀਆਂ ਵੀ ਪ੍ਰੋਬਲਮਸ ਨੇ, ਇੱਥੇ ਇਹਨਾਂ ਦਾ ਹੱਲ ਬੜੇ ਹੀ ਸੁਖਾਵੇਂ ਢੰਗ ਨਾਲ ਕੀਤਾ ਜਾਂਦਾ ਹੈ। ਧੰਨਵਾਦ ਜੀ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਸੀਈਓ ਨੈਕਸਜਨ ਉਮੀਦ ਇੰਡੀਆ ਪ੍ਰਾਈਵੇਟ ਲਿਮਟਿਡ। ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਤੱਲਣ ਸਾਹਿਬ ਕੈਂਪ ਲਾਇਆ ਹੋਇਆ ਆ ਤੇ ਆਪ ਜੀ ਦੇਖ ਸਕਦੇ ਹੋ, ਕੈਂਪ ਦੇ ਵਿੱਚ ਸੰਗਤਾਂ ਲਾਹਾ ਲੈ ਰਹੀਆਂ ਨੇ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਚਾਹੇ ਕਿਸੇ ਨੂੰ ਡਿਸਕ ਦੀ ਪ੍ਰੋਬਲਮ ਆ, ਗੋਡਿਆਂ ਦੀ ਪ੍ਰੋਬਲਮ ਆ, ਸ਼ਾਟਿਕਾ ਪੇਨ ਆ, ਸ਼ੋਲਡਰ ਫਰੋਜ਼ਨ ਆ, ਟੈਨਸ ਐਲਬੋ ਆ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਸ਼ੂਗਰ ਆ, ਕਿੰਨੀ ਵੀ ਪੁਰਾਣੀ ਤੋਂ ਪੁਰਾਣੀ, ਉਹ ਹਰ ਬਿਮਾਰੀ ਦਾ ਇਲਾਜ ਇੱਥੇ ਜਿਹੜਾ ਹੈਗਾ ਉਹ ਹਰ ਐਤਵਾਰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੀਤਾ ਜਾਂਦਾ ਹੈ। ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ ਤੇ ਪਹੁੰਚ ਕੇ ਲਾਹਾ ਲੈ ਸਕਦੇ ਹੋ। ਐਤਵਾਰ ਦੇ ਐਤਵਾਰ ਅਸੀਂ ਇੱਥੇ ਹੁੰਨੇ ਆ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਨੈਕਸਜਨ ਨੈਚੁਰੋਪੈਥੀ ਹਸਪੀਟਲ ਮਿੱਠਾਪੁਰ ਹੁੰਨੇ ਆ। ਉੱਥੇ ਵੀ ਆਪ ਜੀ ਨੇ ਆਉਣਾ ਹੋਵੇ ਤੇ ਸਾਡੀ ਜਿਹੜੀ ਓਪੀਡੀ ਹੈਗੀ ਆ, ਉਹ ਆਨਲਾਈਨ ਤੇ ਆਫਲਾਈਨ ਦੋਨੋਂ ਤਰ੍ਹਾਂ ਨਾਲ ਫ੍ਰੀ ਆ। ਕਿਸੇ ਵੀ ਤਰ੍ਹਾਂ ਦੀ ਤੁਸੀਂ ਕੰਸਲਟੇਸ਼ਨ ਲੈਣੀ ਆ, ਉਹ ਵੀ ਤੁਸੀਂ ਫੋਨ ਤੇ ਵੀ ਲੈ ਸਕਦੇ ਹੋ। ਜੇ ਤੁਸੀਂ ਦੂਰ ਤੋਂ, ਜੇ ਤੁਸੀਂ ਨਜ਼ਦੀਕ ਤੋਂ ਹੋ ਤਾਂ ਉੱਥੇ ਵਿਜ਼ਿਟ ਕਰ ਸਕਦੇ ਹੋ। ਤੇ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਕਿਸੇ ਵੀ ਤਰ੍ਹਾਂ ਦੀਆਂ, ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤੇ ਉਹ ਵੀ ਫ੍ਰੀ ਆਫ ਕਾਸਟ ਤੁਹਾਡੇ ਨਾਲ ਅਸੀਂ ਜਿਹੜਾ ਹੈਗਾ ਉਹ ਡਿਸਕਸ ਕਰਦੇ ਹਾਂ। ਆਪ ਜੀ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।